ਇਹ ਆ ਵੀ ਜਿਹੜੇ ਪੈਸੇ ਤੁਹਾਨੂੰ ਮੈਂ ਕਹਿ ਤਾ, ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ, ਕਿਸੇ ਕੋਲੋਂ ਨਹੀਂ ਮੰਗੇ, ਕਿਸੇ ਕੌਮ ਦੇ ਨਾਂ ਦੇ ਉੱਤੇ ਜਾਂ ਦੂਜੇ ਤੀਜੇ, ਜਿਹੜੇ ਪਰਸਨਲੀ ਪੈਸੇ ਕਮਾਏ, ਭਾਵੇਂ ਭੈਣ ਚੋਦ ਮੈਂ ਡਾਕਾ ਮਾਰਿਆ, ਉਹ ਵੀ ਮੇਰਾ ਪਰਸਨਲੀ ਆ। ਮੈਂ ਹੀ ਮਾਰਿਆ ਨਾ, ਉਹ ਕਿਸੇ ਨੂੰ ਲਿਖ ਕੇ ਤਾਂ ਨਹੀਂ ਦਿੱਤਾ ਵੀ ਮੈਂ ਇੱਥੇ ਲਾਉਣੇ ਪੈਸੇ। ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਉਹਦਾ ਐਨਕਾਊਂਟਰ ਨਾ ਹੁੰਦਾ, ਜਦੋਂ ਮੈਂ ਤੈਨੂੰ ਕਿਹਾ ਨਾ ਬਾਬਾ ਤੈਨੂੰ ਪੈਸੇ ਦਊਂਗਾ ਨਾ, ਉਦਣ ਕੀ ਚੱਕਰ ਪਿਆ ਸੀ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਖੇਪ ਸੀ ਜਿਹੜੀ, ਉਹ ਕਹਿੰਦਾ ਨਸ਼ੇ ਦੀ ਖੇਪ ਕਰਨਾ, ਇਹ ਨਸ਼ੇ ਨਹੀਂ ਹੈਗੇ ਉਹ। ਉਹ ਸੀ ਜਿਹੜੇ ਦੂਜੇ ਅਸਲਾ ਸੀ, ਹਨਾ, ਉਹ ਲੰਘਾਉਣ ਆਏ ਸੀ ਇੱਥੋਂ। ਤੇ ਉਹ ਲੰਘਾਉਣ ਇੱਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਸਮਾਨ ਸਾਰਾ ਉਹ ਚੱਕ ਕੇ। ਉਹ ਜਿਹੜੇ ਬੰਦੇ ਪੁਲਿਸ ਵਾਲੇ ਇਹਨਾਂ ਨਾਲ ਅੱਗੇ ਕੰਮ ਕਰਦੇ ਸੀ ਨਾ ਮਿਲ ਕੇ, ਉਹ ਪੈਸੇ ਮੰਗਦੇ ਸੀ ਵੱਧ।
ਅੱਛਾ।
ਜਿਹੜੇ ਇਹਨਾਂ ਨੇ ਹਥਿਆਰ ਕਹੇ ਸੀ, ਉਹ ਨਹੀਂ ਮੰਗਾਏ, ਦੂਜੇ ਮੰਗਾ ਲਏ ਵੱਡੇ। ਹੁਣ ਪੁਲਿਸ ਵਾਲਿਆਂ ਨੂੰ ਤਾਂ ਮਤਲਬ ਨਹੀਂ ਹੋਣਾ ਚਾਹੀਦਾ ਕੀ ਆਇਆ ਕੀ ਨਹੀਂ, ਪਰ ਪੁਲਿਸ ਵਾਲੇ ਹਰਾਮੀ ਹੁੰਦੇ ਆ। ਉਹਨਾਂ ਨੂੰ ਪਤਾ ਵੀ ਵੱਡੀ ਕੋਈ ਪਲੈਨਿੰਗ ਕਰਨ ਡਏ, ਪੈਸਾ ਵੱਧ ਲੈ ਲਈਏ ਇਹਨਾਂ ਕੋਲ। ਜੈਪਾਲ ਨਹੀਂ ਮਾਰਦਾ ਮੂਰਦਾ ਬੰਦੇ, ਨਾ ਇਹਨੇ ਕਦੀ ਬੰਦੇ ਮਾਰੇ ਆ ਜੈਪਾਲ ਨੇ। ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ, ਉਹੀ ਕਤਲ ਇਹਨੇ ਕੀਤਾ ਸੀ ਤੇ ਉਹ ਵੀ ਕਤਲ ਜਿਹੜਾ ਸੀ ਨਾਲ ਇਹਦੇ ਗਿਆ ਸੀ ਦੂਜਾ ਮੁੰਡਾ, ਉਹਨੇ ਕੀਤਾ। ਇਹ ਵੀ ਅਲੱਗ, ਇਹ ਬੰਦੇ ਮਾਰਨ ਵਾਲਾ ਹੈ ਨਹੀਂ ਡਿਪਾਰਟਮੈਂਟ। ਹੈਂ, ਚੋਰੀ ਦੇ ਕੰਮ 'ਚ ਉਹਦੇ ਤੋਂ ਵੱਡਾ ਮਾਹਰ ਕੋਈ ਨਹੀਂ ਹੈਗਾ ਪੂਰੇ ਪੰਜਾਬ 'ਚ। ਉਹ ਕੰਮ ਇਹਨੇ ਕੀਤਾ, ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ, ਐਡਜਸਟਮੈਂਟ ਕਰੋ, ਏਦਾਂ ਡੀਲ ਕਰਨ ਵਾਲਾ ਬੰਦਾ ਸੀ। ਉਹਨੇ ਕਿਹਾ ਕੋਈ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ, ਜਿਹੜੇ ਫੜੇ ਗਏ ਪਹਿਲਾਂ, ਉਹਨੇ ਚਲਾਤੀ ਗੋਲੀ। ਪੁਲਿਸ ਵਾਲਾ ਕਿ ਤਾਂਹ ਠਾਂਹ ਆਇਆ, ਅੱਛਾ। ਉਹਨੇ ਹੀ ਗੋਲੀ ਚਲਾ ਕੇ ਤੇ ਪੁਲਿਸ ਵਾਲੇ ਮਾਰ ਦਿੱਤੇ ਦੋਵੇਂ। ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਸੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ, ਜੇ ਆਪ ਕਿਸੇ ਨੂੰ ਕਰਦੇ ਤੇ ਕਰਦੇ, ਵੱਖਰੀ ਗੱਲ ਹੈ, ਕੋਈ ਨੰਬਰ ਹੀ ਨਹੀਂ, ਕੋਈ ਪਤਾ ਨਹੀਂ ਕਿਸੇ ਨੂੰ। ਬਚਿਆ ਵੀ ਤਾਂ ਰਿਹਾ 7-8 ਸਾਲ।
ਅੱਛਾ।
ਮੈਂ ਇਹਨੂੰ ਡੇਢ ਮਹੀਨਾ, ਮਤਲਬ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ, ਮਈ ਦੀ 14-15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ, 15 ਤਰੀਕ ਦੀ, ਹਨਾ। ਉਤੋਂ ਮੈਨੂੰ ਹਫ਼ਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ, ਉੱਥੇ ਨਾ ਚੌਂ ਬੰਦੇ ਨੂੰ ਪਤਾ ਹੈ। ਤੇ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ। ਮੈਂ ਇਹਨੂੰ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ। ਨਾ ਮੈਂ ਬੰਦਾ ਘਲਾ ਸਕਿਆ, ਨਾ ਕੁਛ ਹੋ ਸਕਿਆ, ਤੇ ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਇਹ ਘਿਰ ਗਿਆ ਤੇ ਇਹਨੂੰ ਦੁੱਧ 'ਚ ਪਾ ਕੇ ਇਹਨਾਂ ਨੇ ਕੁਛ ਦੇ ਦਿੱਤਾ। ਦੁੱਧ ਲਵਾਇਆ ਸੀ ਨਾ ਇਹਨਾਂ ਨੇ, ਜੈਪਾਲ ਹੋਣਾਂ ਨੇ। ਅੱਛਾ। ਅਸਲੀ ਦੁੱਧ ਲਵਾਇਆ ਸੀ, ਉਹ ਦੁੱਧ 'ਚ ਪਾ ਕੇ ਇਹਨਾਂ ਨੂੰ ਨਸ਼ੇ ਦੀ ਦਵਾਈ ਦੇ ਦਿੱਤੀ। ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ।
ਅੱਛਾ।
ਫਿਰ ਉੱਥੇ ਅੰਦਰ ਹੀ ਰੂਮ 'ਚ ਹੀ ਇਹਨਾਂ ਨੂੰ ਇੰਟਰੋਗੇਟ ਕੀਤਾ ਉਹਨਾਂ ਨੇ ਉਠਾ ਕੇ। ਇੱਕ ਦਿਨ ਪਹਿਲਾਂ ਚਲ ਗਏ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਕਰਨ ਵਾਲੇ। ਉਹ ਇੰਟਰੋਗੇਸ਼ਨ ਇਹਨਾਂ ਦੀ ਹੋਈ ਆ ਤੇ ਉਹਦੇ 'ਚ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਉਹਨਾਂ ਨਾਂ ਨਹੀਂ ਲੈਣਾ ਕਿਸੇ ਦਾ ਵੀ। ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਹ ਨਾਂ ਲੈ ਦੇ ਕਿਸੇ ਦਾ। ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਮਲੇ 'ਚ ਕੋਈ ਪਤਾ ਨਹੀਂ, ਨਸ਼ੇ ਪੱਤੇ ਕਰਾ ਕੇ ਕਿਸੇ ਨੂੰ ਕੋਈ ਟੀਕਾ ਟੂਕਾ ਲਾ ਕੇ ਕੋਈ ਵਗਾ ਲੈਣ ਕੋਈ ਚੀਜ਼, ਨਾਰਕੋ ਜਿਹੜੇ ਟੈਸਟ ਹੁੰਦੇ ਉਹ ਕਰ ਲੈਂਦੇ ਅਗਲੇ, ਨਾਰਕੋ ਰਿਪੋਰਟ।
ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ।
ਅੱਛਾ।
ਪਰ ਉਹਨਾਂ ਨੂੰ ਕੁਛ ਪਤਾ ਲੱਗ ਗਿਆ ਜਿੱਦਾਂ ਵੀ ਜਿਹੜੀ ਅੱਗੇ ਨਾਲ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪੈਸਾ ਪਿਆ ਵਾ ਜਿਹੜਾ। ਇੱਕ ਤੇ ਇਹਨਾਂ ਦਾ ਕੰਮ ਸੀ ਪੋਸਤ ਦਾ।
ਅੱਛਾ।
ਜਿਹੜਾ ਪੋਸਤ ਕਰਦੇ ਨੇ ਇੱਧਰ ਉੱਧਰ, ਚਿੱਟੇ ਦਾ ਨਹੀਂ ਕੰਮ ਕਰਦੇ ਰਹੇ ਉਹ, ਐਵੇਂ ਭੈਣ ਚ ਝੂਠ ਬੋਲਦੇ ਆ। ਪੋਸਤ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ। ਇਹ ਸਾਰੇ ਕੰਮ ਕੀਤੇ ਉਹਨਾਂ ਨੇ। ਹੁਣ ਉਹ ਪੈਸਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20-22 ਕਰੋੜ ਰੁਪਈਆ ਵਾ ਪੂਰਾ।
ਅੱਛਾ।
ਹੁਣ ਉਹ ਨਾ ਮੈਨੂੰ ਪਤਾ, ਨਾ ਉਹਨੂੰ ਕਿਸੇ ਨੂੰ ਪਤਾ, ਕਿਸੇ ਬੰਦੇ ਨੂੰ। ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕਿੱਥੇ ਨਹੀਂ ਪਿਆ। ਜਿਹੜੇ ਦੋ ਟਿਕਾਣਿਆਂ ਦਾ ਸਾਨੂੰ ਪਤਾ, ਅਸੀਂ ਉਹਨੂੰ ਟੱਚ ਹੀ ਨਹੀਂ ਕਰਨ ਡਏ, ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ, ਇਹ ਇਹਨਾਂ ਦਾ ਤਰੀਕਾ ਕੀ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪੈਸਾ ਵਾ, ਇਹ ਚੱਕਦੇ ਨਹੀਂਗੇ ਪੈਸਾ, ਰਿਕਵਰ ਨਹੀਂ ਕਰਦੇ। ਇਹ ਉੱਥੇ ਰੇਕੀ ਕਰਦੇ ਆ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖੇ ਆ, ਹਨਾ। ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਆ ਦੋ, ਬੰਦ ਪਏ ਆ, ਆਪਣੇ ਖਰੀਦੇ ਆ।
ਅੱਛਾ।
ਹੁਣ ਜਦੋਂ ਉਹ ਮਰ ਗਿਆ ਜੈਪਾਲ, ਤੇ ਜਿਨ੍ਹਾਂ ਦੇ ਨਾਂ ਤੇ ਲਏ ਆ ਤੇ ਉਹਨਾਂ ਦੇ ਦੇਣੇ ਨਹੀਂ ਵਾਪਸ, ਭੈਣ ਚੋ ਕਰੋੜਾਂ ਰੁਪਈਏ ਦੀ ਖੇਡ ਆ। ਨਾ ਆਪਾਂ ਕਹਿ ਸਕਦੇ ਤੁਸੀਂ ਦਓ।
ਆਹੋ।
ਤੇ ਬਹੁਤਿਆਂ ਦਾ ਤਾਂ ਸਾਨੂੰ ਪਤਾ ਵੀ ਨਹੀਂਗਾ, ਐਵੇਂ ਤੈਨੂੰ ਝੂਠ ਬੋਲੇ ਵੀ ਸਾਨੂੰ ਪਤਾ ਸਾਰੀ ਗੱਲ ਦਾ, ਕਿਉਂਕਿ ਇਹਨਾਂ ਮੇਰਾ ਸੰਪਰਕ ਹੀ 2.5-3 ਸਾਲ ਪਹਿਲਾਂ ਹੋਇਆ ਸੀ। ਲੰਮੇ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ। ਤੇ ਸੰਪਰਕ ਵੀ ਮੇਰਾ ਇਹਨਾਂ ਨੇ ਕਰਾਇਆ ਸੀ, ਜਿਹੜੇ ਆਪਣੇ ਬੱਗੇ ਹੋਣੀ ਆ, ਸ਼ੇਰੇ ਹੋਣੀ, ਬੱਗੇ ਹੋਣੀ ਅੰਦਰ ਜਿਹੜੇ ਮੁੰਡੇ ਆ, ਇਹਨੇ ਕਰਾਇਆ।
ਅੱਛਾ।
ਇਹਨਾਂ ਨੂੰ ਮੈਂ ਕਿਹਾ ਸੀ ਵੀ ਨਿਕਲ ਜਾ, ਇਹ ਨਿਕਲਿਆ ਨਹੀਂ ਉਦੋਂ ਜੈਪਾਲ, ਵੀ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕੰਮ, 7-8 ਸਾਲ ਬੰਦਾ ਫੜਿਆ ਨਾ ਨਾ ਜਾਵੇ, ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਜਾਣਾ। ਹੋਰ ਰੌਲਾ ਇਹ ਮਸਲਾ ਇਹ ਆ ਵੀ ਪੈਸੇ ਇਹਨਾਂ ਦਾ ਖੇਡ ਨਹੀਂ ਹੈਗੀ ਔਖੀ। ਪੈਸਾ ਤਾਂ ਤੈਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਧਰ ਮੈਨੂੰ ਜ਼ਿਆਦਾ ਤੰਗੀ ਲੱਗੀ, ਮੈਂ ਤਾਂ ਕੈਸ਼ ਮੈਨ ਇੱਧਰ ਉੱਧਰ ਕਰ ਲੈਣੀ ਇੱਕ 2.5-3 ਕਰੋੜ ਰੁਪਈਏ ਦਾ ਖੇਡ ਹੁੰਦੀ ਸਾਰੀ। ਜਦੋਂ ਕੰਮ ਹੀ ਆਪਾਂ ਇਹ ਕਰਨਾ, ਫਿਰ ਹੁਣ ਉਹ ਨੱਚਣ ਲੱਗ ਪਏ ਵਿਸੰਕਾ ਦੀ, ਉਹੀ ਗੱਲ ਆ। ਤੇ ਉਹ ਹੁਣ ਮੈਂ ਇਹ ਸੋਚਦਾ ਵੀ ਜਿਹੜਾ ਤੈਨੂੰ ਮੈਂ ਪ੍ਰੋਮਿਸ ਕੀਤਾ ਉਹ ਤਾਂ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ। ਹੁਣ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ ਨੂੰ, ਠੀਕ ਹੈ। ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਨੂੰ ਪਤਾ ਵਾ, ਸੋਨਾ ਵਾ ਤੇ ਪੈਸੇ ਆ, ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ। ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਹੈ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਦਾਂ ਦੀ ਸਿਚੁਏਸ਼ਨ ਉਹਦੀ ਦਿਖਾਉਂਦਾ ਏਦਾਂ, ਹਨਾ।
ਆਹੋ।
ਤੇ ਬਚਿਆ ਵੀ ਤਾਂ ਵਾ, ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ। ਸੋਨੇ ਦੀ ਜਿਹੜਾ ਸੋਨਾ ਨਾ, ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ, ਲੁੱਟਣਾ ਤੇ ਗਹਿਣਾ ਹੁੰਦਾ, ਠੀਕ ਹੈ। ਹੁਣ ਸੁਨਿਆਰੇ ਕੀ ਆ ਵੀ ਜੇ ਤੇ ਕੋਈ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ, ਤੇ ਪੁਲਿਸ ਭੈਣ ਚੋ ਟੱਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਜਾਵੇ ਵੀ ਸੋਨਾ ਪਿਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਜਾਂ ਕੁਛ ਕੀਤਾ। ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨਾਲੋਂ ਔਖੀ ਗੱਲ ਆ।
ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋਨਾ, ਉਹ ਬਹੁਤ ਔਖਾ।
ਹਾਂ।
ਕਿਸੇ ਵੀ ਸਟੇਟ 'ਚ ਵੇਚ ਜੋ, ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ, ਉਹਦੀ ਇਨਕੁਆਇਰੀ ਹੋਣੀ ਹੋਣੀ ਆ।
ਹੂੰ। ਹੂੰ।
ਉਹ ਸੋਨਾ ਹੁਣ ਮੰਗਾਉਣਾ ਇੱਧਰ
ਅੱਛਾ।
ਥੋੜਾ ਥੋੜਾ ਕਰਕੇ। ਉਹ ਮੇਰੀ ਗੱਲ ਹੋਈ ਬੰਦੇ ਨਾਲ ਤੇ ਉਹ, ਪਰ ਉਹ ਬੰਦਾ ਕਹਿੰਦਾ ਵੀ ਜਿੱਦਾਂ ਮਤਲਬ ਹਜੇ ਨਹੀਂ, ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ।
ਹਾਂ।
ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ।
ਹਾਂ। ਹੂੰ।
ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਵੀ ਮੈਨੂੰ ਫੋਨ ਨਾ ਕਰੀਂ।
ਹੂੰ।
6 ਮਹੀਨੇ ਬਾਅਦ ਕਹਿੰਦਾ ਮੈਂ ਤੈਨੂੰ ਆਪੇ ਕਾਲ ਕਰੂੰਗਾ, 6 ਮਹੀਨੇ ਪੈ ਲੈਣ ਦੇ, ਹਨਾ। ਤੇ 6 ਮਹੀਨੇ ਪੈ ਗਏ ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਹਿੰਦਾ, ਅਮਰੀਕਾ ਕਹਿੰਦਾ ਕਿਸੇ ਬੰਦੇ ਨੂੰ ਤੈਨੂੰ ਪੈਸੇ ਪਾਉਣ ਤੇ, ਪਰ ਆਉਂਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਇੱਧਰੋਂ ਦੇਣੇ ਆ, ਉਦਾਂ ਮੈਨੂੰ ਕਹਿ ਦੂੰ।
ਹਾਂ। ਹੂੰ।
ਹੁਣ ਉਹ ਜੇ ਆ ਜਾਂਦੇ ਪੈਸੇ, ਹਨਾ, ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ, 12-13 ਹਜ਼ਾਰ ਡਾਲਰ ਜਾਂ 15,000 ਡਾਲਰ ਜਿੰਨਾ ਵੀ ਆਉਂਦਾ।
ਹੂੰ। ਹੂੰ। ਹੂੰ।
ਮੈਂ ਉਹਨਾਂ ਨੇ ਕਿਹੜਾ ਕਹਿਣਾ ਵੀ ਮੇਰਾ ਹਿਸਾਬ ਕਰੋ ਭੈਣ ਚੋ, ਕਿਹੜਾ ਵੀ ਆਪਾਂ ਦਿਹਾੜੀਆਂ ਲਾ ਕੇ ਕਮਾਏ ਆ।
ਹੂੰ।
ਤੇ ਜੇ ਤਾਂ ਉੱਧਰੋਂ ਨਿਕਲ ਜਾਂਦਾ ਕੰਮ, ਫਿਰ ਤੇ ਕੋਈ ਸੌਖਾ ਹੀ ਸਾਰਾ ਕੰਮ, ਫਿਰ ਤੇ ਮਸਲਾ ਹੱਲ ਹੋ ਜਾਊਗਾ, ਫਿਰ ਤੇ ਮੈਂ ਇੱਧਰੋਂ ਜਿਹੜਾ ਪਾਸਪੋਰਟ ਦਾ ਰੌਲਾ ਉਹ ਵੀ ਨਿਬੇੜ ਲੂੰਗਾ, ਹਨਾ।
ਹਾਂ।
ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਿਆਂ ਨੇ ਵੀ ਮੈਂ ਕਰਨੀ ਪਈ ਸੈਟਲ।
ਆਹੋ।
ਸਮਝਿਆ ਨਹੀਂ ਮੈਂ, ਜੇ ਆਪਾਂ ਨੂੰ ਪਤਾ ਹੀ ਨਹੀਂਗਾ ਵੀ ਇਹਨਾਂ ਵਰਤੇ ਹੁਣ ਜਿਹੜੇ ਸਿਚੁਏਸ਼ਨ 'ਚ ਇਹ ਭੁੰਬਲੀ, ਚਲੋ ਹੁਣ ਠੀਕ ਹੈ ਮਾੜਾ ਮੋਟਾ, ਹਨਾ, ਉਦੋਂ ਤੇ ਨਸ਼ੇ ਪੱਤੇ ਕਰਦੇ ਸੀ, ਇਹਨਾਂ ਨੂੰ ਕੋਈ ਨਫੇ ਘਾਟੇ ਨਫੇ ਦਾ ਥੋੜੀ ਪਤਾ ਹੈ।
ਹੂੰ।
ਹੁਣ ਹੈਪੀ ਦੇ ਥਾਂ ਤੇ ਉੱਤੇ ਮੈਂ 50 ਵਾਰੀ ਪੈਸੇ ਦਿੱਤੇ ਲੋਕਾਂ ਨੂੰ, ਮੈਂ ਮੁੱਕਰ ਵੀ ਜਾਵਾਂ ਤਾਂ ਕੀ ਕੀ ਫਰਕ ਪੈਂਦਾ?
ਹੂੰ।
ਮੈਂ ਹਲੇ ਉਹਨਾਂ ਲੋਕਾਂ ਨੂੰ ਵੀ ਪੈਸੇ ਦਿੱਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਭਈ ਇਹਨੂੰ ਪੈਸੇ ਨਾ ਦਿਓ ਕੋਈ। ਆਸਟ੍ਰੇਲੀਆ ਦੇ ਯਾਰ ਦੋਸਤ ਸੀ।
ਉਹੀ ਤਾਂ ਮੈਂ ਕਹਿਣ ਡਿਆ ਨਾ ਵੀ ਤੁਸੀਂ ਚਲੋ ਦੇ।
ਹੁਣ ਮੈਂ ਇਹ ਗੱਲ ਕਹਿਣਾ ਵੀ ਯਾਰੀ ਦੋਸਤੀ ਆ, ਫਰਜ਼ ਕਰੋ ਤੁਹਾਡੀ, ਜੇ ਤੁਸੀਂ ਤੁਹਾਨੂੰ ਪਤਾ ਵਾ ਵੀ ਤੁਹਾਨੂੰ ਅਗਲੇ ਦੇ ਘਰਦਿਆਂ ਨੇ ਮਨਾ ਕੀਤਾ ਵੀ ਅਸੀਂ ਪੈਸੇ ਨਹੀਂ ਮੋੜਨੇ, ਤੇ ਜੇ ਭੈਣ ਚੋ ਤੁਸੀਂ 10 ਵੀਹ 50 ਰੁਪਏ ਦੇ ਤਾ ਭੁੱਲ ਜਾਓ।
ਹੂੰ।
ਮੇਰੀ ਤੇ ਏਦਾਂ ਦੀ ਆਦਤ ਆ।
ਹੁਣ।
ਹੁਣ ਮੇਰੇ ਕੋਲ, ਤੁਹਾਨੂੰ ਸਹੀ ਗੱਲ ਦੱਸਾਂ, ਮੇਰੇ ਕੋਲ ਪਏ ਆ ਦੋ ਚਾਰ ਚੀਜ਼ਾਂ ਵੇਚਣ ਵਾਲੀਆਂ, ਹਨਾ।
ਹੂੰ।
ਗਲੋਕ ਪਿਆ ਵਾ 4.5 ਲੱਖ ਰੁਪਏ ਦਾ, ਪਰ ਉਹ ਭੈਣ ਚੋਦ ਉਹ ਏਦਾਂ ਦੀ ਚੀਜ਼ ਨਹੀਂ ਵੀ ਸਾਰੇ ਦੁਕਾਨ ਤੇ ਜਾ ਕੇ ਵੇਚੀ ਆਪਾਂ।
ਹੂੰ। ਹੂੰ।
ਪਿੰਡ ਲੈ ਲਿਆ ਸੀ, ਮਤਲਬ ਰਖਾਇਆ ਕਿਤੇ ਮੈਂ, ਹੈਂ, ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਾਰਜ ਵਾਸਤੇ ਹੀ ਹੈ ਨਾ, ਪਰ ਮੈਨੂੰ ਐਂ ਲੱਗਦਾ ਵੀ ਉਹਦੀ ਕੋਈ ਲੋੜ ਨਹੀਂ ਪੈਣੀ ਹਾਲ ਦੀ ਘੜੀ 2-4 ਸਾਲ ਵਾਸਤੇ ਮੈਨੂੰ, 2-3 ਸਾਲ ਵਾਸਤੇ, ਹਨਾ, ਮੈਨੂੰ ਹੋਰ ਕਿਸੇ ਪਾਸੇ ਨਿਕਲਣਾ ਪੈਣਾ, ਤੇ ਏਦਾਂ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ।
ਹੂੰ।
ਤੇ ਉਹ ਮੈਨੂੰ ਐਂ ਲੱਗਦਾ ਸੀ ਵੀ ਹੁਣ ਉਹਨੂੰ ਵੇਚਾਂ, ਪਰ ਉਹ ਵੇਚਣ ਦੇ ਮਸਲੇ 'ਚ ਪਤਾ ਕੀ, ਇਹੋ ਜਿਹੀਆਂ ਚੀਜ਼ਾਂ ਵੇਚਣ ਦਾ ਸਭ ਤੋਂ ਵੱਡਾ ਰਿਸਕ ਇਹ ਹੁੰਦਾ ਕਿ ਤੁਸੀਂ ਉਲਟਾ ਹੋਰ ਪੈਸੇ ਲੱਗ ਜਾਂਦੇ ਉੱਤੇ, ਹਨਾ। ਸੋ ਮਤਲਬ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ, ਪਰ ਇਹ ਪ੍ਰੋਮਿਸ ਨਹੀਂ ਹੈਗਾ ਵੀ ਕਦੋਂ ਹੋਊਗਾ। ਜਿਹੜੇ ਮੈਂ ਤੈਨੂੰ ਕਹਿਣ ਡਿਆ ਨਾ 3000 ਰੁਪਏ ਤੈਨੂੰ ਦੇਣਾ ਵੱਖਰਾ, ਉਹ ਤਾਂ ਮੈਂ ਦੇ ਦੂੰਗਾ 2-3 ਮਹੀਨਿਆਂ ਦੇ ਵਿੱਚ, ਮੈਕਸਿਮਮ 3 ਮਹੀਨੇ ਲੱਗਣਗੇ, ਕਿਉਂਕਿ ਉਹਦੇ ਚੋਂ ਮੈਨੂੰ ਪਤਾ ਵੀ 1800 ਰੁਪਏ ਤਾਂ ਮੇਰਾ ਕਮਿਸ਼ਨ।
ਹੂੰ। ਇਹ ਮੰਨ ਕੇ ਚਲੋ ਵੀ ਤੁਸੀਂ ਵੀ 10,000 ਰੁਪਈਆ ਆਉਣਾ ਤਾਂ ਪੈਣਾ ਹੀ ਆ, ਹੋਰ 6 ਮਹੀਨਿਆਂ ਨੂੰ ਕਿਤੇ ਨਾ ਕਿਤੇ ਤਾਂ ਆਉਣਾ ਹੀ ਪੈਣਾ। ਉਹ ਵੀ ਜੇ ਆਪਾਂ ਹੁਣ ਜੇ ਪੈਸੇ ਨਹੀਂ ਉਹ ਜਾਂ ਗੁੰਜਾਇਸ਼ ਹੁੰਦੀ ਜਾਂ ਸਰਦਾ ਹੁੰਦਾ, ਫਿਰ ਆਪਾਂ ਲੇਬਰ ਕਰਕੇ ਲਾਇਸੈਂਸ ਕਾਹਤੋਂ ਬਣਾਉਂਦੇ? ਸਿੱਧਾ 5-6 ਲੱਖ ਰੁਪਈਆ ਜੇ 5 ਸਾਲ 5-6 ਲੱਖ ਰੁਪਈਆ ਦੇ ਕਿਤੇ ਵੀ ਟਰਾਂਸਪੋਰਟ 'ਚ ਆ ਜਾਂਦੇ।
ਹੂੰ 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 ਹੂੰ। ਚਲੋ ਏਦਾਂ ਕਰ ਫਿਰ, ਠੀਕ ਹੈ, 10 ਮੈਂ ਦਵਾਉਣਾ ਇਹਨਾਂ ਕੋਲੋਂ, 3 ਮੈਂ ਦਊਂਗਾ ਵੱਖਰਾ, ਹੈਂ, 13 ਹੋ ਗਿਆ।
ਗੁੰਜਾਇਸ਼। ਹੂੰ।
ਜਿਹੜਾ ਬਾਕੀ ਪੈਸੇ ਆ ਮੈਂ ਕੋਸ਼ਿਸ਼ ਕਰੂੰਗਾ ਤੈਨੂੰ ਦੇਣ ਦੀ। ਉਹ ਜਿਹੜਾ ਤੈਨੂੰ ਦੱਸਿਆ ਨਾ ਪਿੰਡ ਪਿਆ ਸੌਦਾ ਪਤਾ, ਜੇ ਤੇ ਉਹਦਾ ਡੀਲ ਹੋ ਜਾਣੀ ਉਹ ਅੱਜ ਹੋਵੇ ਜਾਂ 6 ਮਹੀਨੇ ਨੂੰ ਹੋਵੇ ਜਾਂ ਸਾਲ ਨੂੰ ਹੋਵੇ, ਕੋਈ ਵਾਧੇ ਤੇ ਟਾਈਮ ਨਹੀਂ ਲੱਗੂਗਾ ਇੱਥੋਂ, ਪਰ ਮਿਲ ਜਾਣਗੇ ਪੈਸੇ, ਪੈਸੇ ਨਹੀਂ ਮਰਦੇ ਹਨਾ, ਜਿੰਨੇ ਵੀ ਤੇਰੇ ਬਣਦੇ ਆ ਪੈਸੇ ਮਿਲ ਜਾਣਗੇ। ਮਤਲਬ 2000 ਤੋਂ ਹੋਰ ਲਾ ਲਾ, 15 ਲਾ ਲਾ ਟੋਟਲ, 15 ਲਾ ਲਾ, ਵੀ 2000 ਰੁਪਏ ਚੱਲ 50,000 ਰੁਪਏ ਇੰਡੀਆ ਦਾ ਮੈਂ ਹੋਰ ਤੈਨੂੰ ਕਰਕੇ ਦਊਂਗਾ, ਕਿਤੇ ਵੀ ਕਰਕੇ ਦੇਵਾਂ, ਪਰ ਉਹਦੀ ਕੋਈ ਗਰੰਟੀ ਨਹੀਂ, ਉਹ ਸਾਲ ਦਾ ਸੇਮ ਟਾਈਮ ਲੱਗ ਸਕਦਾ, ਹੋ ਸਕਦਾ ਵੀ ਕੱਲ ਨੂੰ ਹੀ ਹੋ ਜੇ ਜਿੱਦਣ ਉਹ ਵਿਕ ਗਿਆ, ਕਿਉਂਕਿ ਉਹ ਪਿੰਡ ਮੇਰਾ ਹੋਰ ਕਿਸੇ ਦਾ ਪੈਸਾ ਦੇਣ ਵਾਲਾ ਕੋਈ ਨਹੀਂ। 38,000 ਰੁਪਏ ਜੋਤੀ ਦਾ ਤੇ ਤੇਰਾ ਲਾ ਲਾ 50,000 ਤੇਰਾ ਹੋਊਗਾ ਹਨਾ, ਤੇ ਪੈਸੇ ਮੇਰੇ ਕੋਲ ਘੱਟੋ ਘੱਟ ਨਹੀਂ ਇਕੱਠਾ ਕਰਨ ਵਾਲਾ 20 ਲੱਖ ਰੁਪਏ ਦੇ ਕਰੀਬ ਹੈ, ਜੇ ਸਾਰਾ ਸੌਦਾ ਪੱਤਾ ਪਾ ਲਾਂ ਮੈਂ ਆਪਣਾ। ਤੇ ਉਹ ਮੈਂ ਕਿਹੜਾ ਘਰ ਦੱਸ ਵੀ ਨਹੀਂ ਸਕਦਾ ਵੀ ਪੈਸੇ ਕਾਹਦੇ ਆ ਕਾਹਦੇ ਨਹੀਂ ਹੈਗੇ, ਵੀ ਉਹਦੇ ਪੈਸੇ ਮੇਰੇ ਕੋਲ ਹੀ ਰਹਿਣੇ ਆ, ਵੀ ਉਹਦੇ ਘਰਦਿਆਂ ਦਾ ਵੀ ਮਸਲਾ ਨਹੀਂ ਉਹਦੇ ਵਿੱਚ ਕੋਈ ਇਨਵੋਲਵਡ। ਹੁਣ ਮੈਂ ਤਾਂ ਕਹਿੰਦਾ, ਹੁਣ ਪਤਾ ਕੀ ਚੱਕਰ ਆ, ਹੁਣ ਗੱਲ ਆਪਾਂ ਨਿਬੇੜ ਲਈ ਨਾ ਇੱਕ ਵਾਰੀ, 10,000 ਤੇਰੇ ਕੋਲ ਆ ਗਿਆ, ਠੀਕ ਆ, 3 ਦੇ ਤੈਨੂੰ ਮੈਂ ਦਊਂਗਾ। ਉਹ ਮੈਂ ਹੁਣ ਫੇਰ ਇੱਥੇ ਵੇਖ ਮੇਰੇ ਕੋਲ ਹੈਗੀ ਆ ਇੱਕ, ਹੁਣ ਏਦਾਂ ਕੱਲ੍ਹ ਹੀ ਬੰਦਾ ਕਹਿੰਦਾ, ਮੈਂ ਉਹਦਾ ਅਕਾਊਂਟ ਨੰਬਰ ਵੀ ਉਹਦਾ ਦਿੱਤਾ ਮੁੰਡੇ ਦਾ, ਕੰਪਨੀ ਦਾ ਦਿੱਤਾ ਹੀ ਨਹੀਂ, ਗੌਰਵ ਵੱਡਾ ਜਿਹੜਾ ਗੌਰਵ ਨਹੀਂ ਬੰਦਾ ਕਰਦਾ ਰਿਹਾ ਗੌਰਵ, ਉਹਦਾ ਅਕਾਊਂਟ ਨੰਬਰ ਦਿੱਤਾ। ਮੈਂ ਉਹਨੂੰ ਕਿਹਾ ਵੀ ਤੂੰ ਇਹਦੇ ਅਕਾਊਂਟ 'ਚ ਪਾ ਦੇ ਪੈਸੇ ਵੀ ਗੌਰਵ ਦੇ 'ਚ, ਤੇ ਗੌਰਵ ਕੋਲੋਂ ਮੈਂ ਲੈ ਲਊਂਗਾ।